ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਨੇ ਕੀਤੀ ਵੱਡੀ ਲੀਡ ਦੇ ਨਾਲ ਸ਼ਾਨਦਾਰ ਜਿੱਤ ਹਾਸਿਲ। ਕਾਂਗਰਸੀ ਸਾਂਸਦ ਦੀ ਪਤਨੀ ਹਾਰੀ ਅਤੇ ਅਠਾਰਾਂ ਰਾਊਂਡਾਂ ਦੇ ਵਿੱਚ ਹੋਈ ਗਿਣਤੀ ਮੁਕੰਮਲ। ਜੀ ਹਾਂ, ਦੱਸ ਦਈਏ ਕਿ ਬੀਤੀ ਵੀਹ ਨਵੰਬਰ ਨੂੰ ਵਿਧਾਨ ਸਭਾ ਦੇ ਚਾਰ ਹਲਕਿਆਂ ਦੇ ਵਿੱਚ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਨਤੀਜੇ ਅੱਜ ਯਾਨੀ ਕਿ ਤੇਈ ਨਵੰਬਰ ਨੂੰ ਐਲਾਨੇ ਗਏ ਨੇ, ਜਿਨ੍ਹਾਂ ਦੇ ਵਿੱਚ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਜੇਤੂ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਵੱਡੀ ਲੀਡ ਦੇ ਨਾਲ ਅੱਗੇ ਰਹੇ ਨੇ ਤੇ ਉਹਨਾਂ ਨੇ ਸ਼ਾਨਦਾਰ ਜਿੱਤ ਹਾਸਿਲ ਕੀਤੀ ਹੈ। ਇੱਥੇ ਦੱਸ ਦਈਏ ਕਿ ਕੁੱਲ ਗਿਆਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸਨ ਅਤੇ ਅੱਜ ਅਠਾਰਾਂ ਰਾਊਂਡਾਂ ਦੇ ਵਿੱਚ ਗਿਣਤੀ ਮੁਕੰਮਲ ਹੋਈ ਹੈ ਤੇ ਕੁੱਲ ਤਰੇਹਠ ਇਸ਼ਾਰੀਆ ਦੋ ਫੀਸਦੀ VOTING ਜਿਹੜੀ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਸੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਕਰੜੇ ਕਰਦੇ ਹੋਏ ਇੱਥੇ ਸੀਸੀਟੀਵੀ ਕੈਮਰੇ ਲਗਾਏ ਗਏ ਸਨ, ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਸਨ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਿਲ ਸਾਹਮਣੇ ਨਾ ਆਵੇ। ਪਰੰਤੂ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਚੋਣ ਪ੍ਰਕਿਰਿਆ ਹੋਈ ਸੀ ਤੇ ਨਤੀਜੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਐਲਾਨੇ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਜੇਤੂ ਰਹੇ ਨੇ। ਜੀ ਹਾਂ, ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਨੂੰ ਕੁੱਲ ਚੁਰੰਜਾ ਹਜ਼ਾਰ ਚਾਰ ਸੌ ਛੱਤੀ ਵੋਟਾਂ ਪਈਆਂ ਨੇ ਤੇ ਉਹ ਚਾਰ ਹਜ਼ਾਰ ਨੌ ਸੌ ਛਿਆਲੀ ਵੋਟਾਂ ਦੀ ਵੱਡੀ ਲੀਡ ਦੇ ਨਾਲ ਅੱਗੇ ਰਹੇ ਨੇ ਤੇ ਉਹਨਾਂ ਨੇ ਸ਼ਾਨਦਾਰ ਜਿੱਤ ਹਾਸਿਲ ਕੀਤੀ ਹੈ। ਤੇ ਦੂਸਰੇ ਨੰਬਰ ਤੇ ਰਹੀ ਹੈ ਕਾਂਗਰਸ ਪਾਰਟੀ ਤੇ ਤੀਸਰੇ ਤੇ ਨੰਬਰ ਤੇ ਰਹੀ ਹੈ ਭਾਜਪਾ। ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਜਤਿੰਦਰ ਕੌਰ ਨੂੰ ਉਣੰਜਾ ਹਜ਼ਾਰ ਚਾਰ ਸੌ ਨੱਬੇ ਵੋਟਾਂ ਪਈਆਂ ਨੇ। ਇੱਥੇ ਦੱਸ ਦਈਏ ਕਿ ਜਿਹੜੀ ਜਤਿੰਦਰ ਕੌਰ ਨੇ ਉਹ ਸੁਖਵਿੰਦਰ ਸਿੰਘ ਰੰਧਾਵਾ ਕਾਂਗਰਸੀ ਸਾਂਸਦ ਹੋਣਾ ਦੀ ਪਤਨੀ ਹੈ ਤੇ ਇਸ ਵਾਰ ਉਹਨਾਂ ਨੇ ਵੋਟਾਂ ਦੇ ਵਿੱਚ ਆਪਣੀ ਕਿਸਮਤ ਅਜਮਾਈ ਸੀ, ਪਰੰਤੂ ਉਹ ਹਾਰ ਗਏ ਨੇ। ਤੇ ਤੀਸਰੇ ਨੰਬਰ ਤੇ ਰਹੀ ਹੈ ਭਾਜਪਾ ਪਾਰਟੀ ਤੇ ਭਾਜਪਾ ਪਾਰਟੀ ਦੇ ਉਮੀਦਵਾਰ ਰਵੀ ਕਰਨ ਸਿੰਘ ਕਾਹਲੋਂ, ਉਹਨਾਂ ਨੂੰ ਪੰਜ ਹਜ਼ਾਰ ਨੌ ਸੌ ਛੱਤੀ ਕੁੱਲ ਵੋਟਾਂ ਪਈਆਂ ਨੇ। ਦੱਸ ਦਈਏ ਕਿ ਸੁਖਵਿੰਦਰ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਅੱਜ ਇਹ ਗਿਣਤੀ ਮੁਕੰਮਲ ਹੋਈ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਕਰੜੇ ਸੁਰੱਖਿਆ ਪ੍ਰਬੰਧਾਂ ਦੇ ਅਧੀਨ ਅੱਜ ਜਿਹੜੀ ਇਹ ਗਿਣਤੀ ਹੋਈ ਹੈ। ਇੱਥੇ ਦੱਸ ਦਈਏ ਕਿ ਕੁੱਲ ਅਠਾਰਾਂ ਰਾਊਂਡਾਂ ਦੇ ਵਿੱਚ ਇਹ ਗਿਣਤੀ ਮੁਕੰਮਲ ਹੋਈ ਹੈ ਤੇ ਪਹਿਲੇ ਰਾਊਂਡ ਤੋਂ ਲੈ ਕੇ ਅਠਾਰ੍ਹਵੇਂ ਰਾਊਂਡ ਆਉਣ ਤੱਕ ਬਹੁਤ ਵਾਰ ਉਲਟ-ਫੇਰ ਹੁੰਦਾ ਨਜ਼ਰ ਆਇਆ ਹੈ। ਕਦੀ ਆਮ ਆਦਮੀ ਪਾਰਟੀ ਅੱਗੇ ਸੀ, ਕਦੀ ਕਾਂਗਰਸ ਅੱਗੇ ਸੀ, ਕਿਸੇ ਰਾਊਂਡ ਦੇ ਵਿੱਚ ਕੋਈ ਪਾਰਟੀ ਅੱਗੇ ਸੀ, ਕਿਸੇ ਦੂਸਰੇ ਰਾਊਂਡ ਦੇ ਵਿੱਚ ਹੋਰ ਪਾਰਟੀ ਅੱਗੇ ਹੋ ਜਾਂਦੀ ਸੀ, ਪਰੰਤੂ ਜਦੋਂ ਕੁੱਲ ਅਠਾਰਾਂ ਰਾਊਂਡ ਹੋਏ ਤਾਂ ਆਮ ਆਦਮੀ ਪਾਰਟੀ ਅੱਗੇ ਰਹੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਹੁਣੀ ਵੱਡੀ ਲੀਡ ਦੇ ਨਾਲ ਅੱਗੇ ਰਹੇ ਨੇ ਤੇ ਉਹਨਾਂ ਨੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਸ਼ਾਨਦਾਰ ਜਿੱਤ ਹਾਸਿਲ ਕੀਤੀ ਹੈ।